ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਿੰਡ ਬੂਲਾ ਰਾਏ ਜੀ।
ਹਾਂਜੀ।
ਬਹੁਤ ਪੁਰਾਣੇ ਬਜ਼ੁਰਗ, ਮੈਂ ਬੜੇ ਚਿਰ ਲੱਭ ਰਿਹਾ ਸੀ ਵੀ ਇਹੋ ਜਿਹਾ ਬਜ਼ੁਰਗ ਸਿਆਣਾ ਕਿ ਲੱਭੇ, ਨਾਲੇ ਫੌਜੀ ਸਾਹਿਬ ਰਿਟਾਇਰ ਨੇ ਜੀ। ਤੇ ਇਹਨਾਂ ਕੋਲੋਂ ਆਪਾਂ ਇੱਕ ਦੋ ਰੁੱਖਾਂ ਬਾਰੇ ਜਾਣਕਾਰੀ ਲੈਣੀ ਵੀ ਇਹ ਰੁੱਖ ਕਾਹਦੇ ਵਾਸਤੇ, ਇਹ ਰੁੱਖ ਕਾਹਦੇ ਵਾਸਤੇ। ਜਿਵੇਂ ਮਰਿੰਗਾ ਹੈ, ਸਵੰਜਣਾ, ਉਹਦੇ ਬਾਰੇ ਆਪਾਂ ਪੁੱਛ ਗਿੱਛ ਕਰਨੀ ਵੀ ਉਹ ਕਾਹਦੇ ਕਾਹਦੇ ਵਾਸਤੇ ਵਰਤੋਂ ਵਿੱਚ ਆਉਂਦੀ ਜੀ। ਤੇ ਬਾਕੀ ਬੈਠ ਕੇ ਗੱਲਬਾਤ ਕਰਨੇ ਆ। ਤੇ ਮੇਰਾ ਨਾਮ ਤੁਹਾਨੂੰ ਪਤਾ ਹੀ ਹੈ, ਡਾਕਟਰ ਬਾਬੂ ਰਾਮ ਸੰਧਾ Golu ke ਵਾਲਾ। ਹਾਂਜੀ।
ਡਾਕਟਰ ਸਾਹਿਬ, ਆ ਮੈਨੂੰ ਪੱਖਾ ਚਲਾ।
ਲਓ ਫੌਜੀ ਸਾਹਿਬ, ਬੈਠੋ ਤੁਸੀਂ। ਅੱਛਾ, ਹੁਣ ਦੱਸੋ ਜੀ, ਜਿਹੜੇ ਆਪਾਂ ਬੂਟੇ ਵੰਡ ਰਹੇ ਆ ਸਵੰਜਣੇ ਦੇ, ਕੋਈ ਮਰਿੰਗਾ ਕਹਿੰਦੇ ਨੇ, ਇੱਕੋ ਚੀਜ਼ ਹੁੰਦੀ ਜੀ?
ਮੋਰਿੰਗਾ, ਸੁਹਾਂਜਣਾ ਇੱਕੋ ਹੀ ਚੀਜ਼ ਹੈ।
ਹਾਂ, ਤੇ ਉਹ ਕਾਹਦੇ ਕਾਹਦੇ ਕੰਮ ਆਉਂਦੇ ਜੀ?
ਇਹ ਜੀ ਬਹੁਤ ਵਧੀਆ ਪੌਦਾ ਹੈ, ਜਿਹਦੇ ਤੇ ਹਰ ਹਰ ਬਿਮਾਰੀ ਦਾ ਇਲਾਜ ਹੈ।
ਮੰਨ ਲਓ- ਅੱਛਾ ਜੀ।
ਹਰ ਬਿਮਾਰੀ ਦਾ ਇਲਾਜ ਹੈ।
ਵਾਹ ਜੀ ਵਾਹ।
ਜੋੜਾਂ ਦਾ, ਗੰਠੀਏ ਦਾ, ਦਰਦ ਦਾ, ਹੋਰ ਇਹਦੇ ਜਿੰਨੇ ਵੀ ਕਹੇਗਾ ਨਾ, ਹਰ ਜਗ੍ਹਾ ਵਰਤਾ ਜਾਂਦਾ ਹੈ।
ਠੀਕ। ਵਾਹ ਜੀ ਵਾਹ। ਤੇ ਇਹਨੂੰ ਵਰਤਣਾ, ਜਿਵੇਂ ਮੰਨ ਲਓ ਗੋਡੇ ਦੇ ਦਰਦ ਨੇ, ਉਹਨੂੰ ਕਿਵੇਂ ਵਰਤਣਾ ਆਪਾਂ?
ਇਹ ਹਾਂ। ਇਹਦਾ ਆਪਾਂ ਮਤਲਬ ਗੋਡੇ ਦੇ ਦਰਦ, ਜੋੜਾਂ ਦਾ, ਇਹਦੀ ਜੜ ਵੀ ਕਹਿੰਦਾ, ਪੰਜਾਕ ਵੀ ਕੰਮ ਆ ਜਾਂਦਾ, ਪੰਜਾਕ ਵੀ, ਜੋੜਾਂ ਦਾ ਦਰਦ ਵੀ।
ਛਿੱਲ ਵਰਤਣੀ ਹੈ ਕਿ? ਅੱਛਾ।
ਆਪਣਾ ਇਹ ਜੜ ਵੀ ਸੁਹਾਂਜਣੇ ਦੀ।
ਠੀਕ ਹੈ ਜੀ।
ਪੰਜੇ ਦੀ, ਮੁਰੰਗਾ ਦੀ।
ਅੱਛਾ।
ਜੜ ਵੀ, ਪੰਜਾਂਗ ਵੀ ਇਹਦੀ ਤੇ ਫਲੀਆਂ ਜਿਹੜੀ ਨੇ, ਫਲੀਆਂ ਨੇ, ਉਹਦਾ ਅਚਾਰ ਵੀ ਬਣਦਾ ਹੈ, ਸਬਜ਼ੀ ਵੀ ਬਣਦੀ ਹੈ।
ਠੀਕ। ਵਾਹ ਜੀ।
ਫੁੱਲਾਂ ਦੇ ਵੀ ਬੜੀ ਇਹਦੇ ਇਹਦੀ ਹਰ ਚੀਜ਼ ਦਾ ਗੁਣ ਹੈ, ਦੱਸਣ ਤੋਂ ਬਾਹਰ ਨੇ, ਮਤਲਬ ਕਾਫੀ ਨੇ ਗੁਣ।
ਵਾਹ ਜੀ। ਨਹੀਂ, ਬਾਕੀ ਨੂੰ ਵਰਤਣਾ, ਜਿਵੇਂ ਗੋਡੇ ਦਰਦ ਨੇ, ਇਹਦੀ ਛਿੱਲ ਵਰਤਣੀ ਹੈ ਕਿ ਪੱਤੇ ਵਰਤਣੇ, ਜੜ ਵਰਤਣੀ ਹੈ?
ਇਹਦਾ ਪਾਊਡਰ ਬਣਾ ਕੇ ਵਰਤਣਾ।
ਪੱਤਿਆਂ ਦਾ?
ਹਾਂ, ਪੱਤਿਆਂ ਦਾ।
ਕਿ ਛਿੱਲ ਦਾ?
ਨਾ, ਛਿਲਕਾ ਵੀ ਤੇ ਜੜ ਦਾ ਵੀ।
ਅੱਛਾ ਅੱਛਾ।
ਹਾਂ, ਤੇ ਗਰਮ ਹੁੰਦਾ ਹੈ ਕਾਫੀ, ਥੋੜਾ ਤਰੀਕੇ ਨਾਲ, ਹਿਸਾਬ ਨਾਲ, ਕਮ ਤੋਂ ਕਮ ਲੈ ਲਵੇ ਜਿੰਨਾ ਕੁ ਮਤਲਬ।
ਵੀ ਜ਼ਿਆਦਾ ਲੋੜ ਹੈ, ਤੁਹਾਡੀ ਸਲਾਹ ਲੈ ਲਵੇ ਫੌਜੀ ਸਾਹਿਬ ਵੀ ਹਾਂ ਵੀ ਕਿਵੇਂ ਵਰਤਣਾ ਆਪਾਂ ਜ਼ਿਆਦਾ ਹੈ।
ਹਾਂ, ਇਹ ਗਰਮ ਹੁੰਦਾ ਹੈ। ਹਾਂਜੀ।
ਵੀ ਕਿੰਨੀ ਡੋਜ਼ ਆਪਾਂ ਵਰਤਣੀ ਹੈ?
ਹਾਂ, ਕਮ ਸੇ ਕਮ ਦੋ ਡੋਜ਼ ਲਵੇ, ਗਰਮ।
ਠੀਕ, ਇਹਦਾ ਬਸ ਗਰਮ ਹੈ, ਹੋਰ ਕੋਈ ਨੁਕਸਾਨ ਨਹੀਂ ਹੈ?
ਹੋਰ ਇਹਦਾ ਕੋਈ ਸਾਈਡ ਨੁਕਸਾਨ ਨਹੀਂ।
ਵੀ ਇਹਦਾ ਮਤਲਬ ਜ਼ਿਆਦਾ ਤੋਂ ਜ਼ਿਆਦਾ ਆਪਾਂ ਸਰਦੀਆਂ 'ਚ ਵਰਤੀ ਜਾਵੇ ਤਾਂ ਵਧੀਆ ਹੈ।
ਹਾਂਜੀ ਹਾਂਜੀ।
ਠੀਕ, ਚਲੋ ਮਿਹਰਬਾਨੀ।
ਹਾਂ, ਕੋਈ ਗੱਲ ਫਿਰ ਕਿਸੇ ਮੌਕਾ ਮਿਲਾ ਤਾਂ ਤੁਹਾਨੂੰ ਇਹਦੇ ਹੋਰ ਵੀ ਜਿੰਨੇ ਕੁ ਗੁਣ ਹੈਗੇ ਨੇ।
ਇਹ ਫੌਜੀ ਸਾਹਿਬ ਨੇ ਬੁੱਲੇ ਤੋਂ ਹਾਂ, ਜਦੋਂ ਮਰਜ਼ੀ ਦੀ ਸਲਾਹ ਲੈ ਸਕਦੇ ਆ ਕੇ ਜੀ। ਤੇ ਮੇਰਾ ਤੁਹਾਨੂੰ ਪਤਾ ਹੀ ਹੈ, ਡਾਕਟਰ ਬਾਬੂ ਰਾਮ ਸੰਧਾ, ਪਿੰਡ ਗੋਲੂਕਾ, ਅਠਾਨਵੇਂ ਪੰਜ ਸੌ ਪੰਜਾਹ ਪਚਵੰਜਾ ਚਾਰ ਸੌ ਇੱਕ। ਕਿਸੇ ਤਰ੍ਹਾਂ ਦੇ ਰੁੱਖ ਲੋੜ ਹੈ ਤੁਹਾਨੂੰ ਤੇ ਫੋਨ ਕਰੋ, ਤੁਹਾਡੇ ਘਰੇ ਪਹੁੰਚਾ ਦਿਆਂਗੇ। ਹੁਣ ਆ ਫੌਜੀ ਸਾਹਿਬ ਦੋ ਨਿੰਮਾਂ ਦੇ ਕੇ ਆਏ ਜੀ। ਠੀਕ ਹੈ ਜੀ, ਮਿਹਰਬਾਨੀ ਜੀ। ਤੇ ਬਾਕੀ ਜ਼ਿਆਦਾ ਲੋੜ ਹੈ, ਚੰਨ ਕਰਿਆਨਾ ਬੂਲੇ ਤੋਂ ਅੱਗੇ ਹੈ ਲਾੜੀਆਂ ਪਿੰਡ, ਉੱਥੇ ਵੀ ਲਿਆ ਸਕਦੇ ਜੀ। ਠੀਕ ਹੈ ਜੀ, ਮਿਹਰਬਾਨੀ ਜੀ।